ਤੁਸੀਂ ਵੇਖ ਰਹੇ ਹੋ A B P Sanjha, ਜੋਸ਼, ਜਜ਼ਬਾ, ਜਨੂੰਨ।
ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਵੀ ਪਾਕਿਸਤਾਨ ਤੋਂ ਵਾਪਸ ਭਾਰਤ ਪਰਤੇ। ਉਹਨਾਂ ਨੇ ਕਿਹਾ ਕਿ ਸਾਨੂੰ ਉਮੀਦ ਹੈ ਕਿ ਲਾਂਘਾ ਛੇਤੀ ਤਿਆਰ ਹੋ ਜਾਵੇਗਾ, ਪਰ ਅਸੀਂ ਸਕਾਰਾਤਮਕ ਹੋਣ ਦੇ ਨਾਲ-ਨਾਲ ਸਾਵਧਾਨ ਵੀ ਹਾਂ।
ਸਾਨੂੰ ਉਮੀਦ ਹੈ ਕਿ ਇਹ ਕੋਰੀਡੋਰ ਜਲਦ ਬਣੇਗਾ। ਗਡਕਰੀ ਜੀ ਨੇ ਤਾਂ ਇਹ ਵੀ ਕਿਹਾ ਕਿ ਅਸੀਂ ਚਾਰ ਮਹੀਨੇ ਸਾਡੀ ਤਰਫ ਜਿਹੜੀ ਇਨਫਰਾਸਟ੍ਰਕਚਰ ਉਹਨੂੰ ਬਣਾ ਲਵਾਂਗੇ। ਅੱਜ ਉੱਥੇ ਵੀ ਮੈਂ ਜਿਹੜਾ ਟਾਈਮਲਾਈਨ ਦੇਖ ਕੇ ਆਇਆ, ਉਹਨਾਂ ਨੇ ਜੋ ਇੱਕ ਪ੍ਰੈਜੈਂਟੇਸ਼ਨ ਕੀਤੀ ਸੀ, ਉਹਦੇ 'ਚ ਉਹਨਾਂ ਨੇ ਕਿਹਾ ਸੀ ਕਿ ਅਕਤੂਬਰ ਦੋ ਹਜ਼ਾਰ ਉੱਨੀ ਤੱਕ ਕਰ ਲੈਣਗੇ ਕੰਪਲੀਟ ਸਾਰਾ ਕੰਮ ਰੀਮਾਡਲਿੰਗ ਦਾ, ਇਨਫਰਾਸਟ੍ਰਕਚਰ ਦਾ। ਪਰ ਮੈਂ ਪੁਰਾਣਾ ਸਾਡੀ ਜਿਹੜੀ ਬਾਇਲੈਟਰਲ ਰਿਲੇਸ਼ਨਸ਼ਿਪ ਦਾ ਤੁਸੀਂ ਇਤਿਹਾਸ ਦੇਖੋ, ਤੁਹਾਨੂੰ ਯਾਦ ਹੋਣਾ ਨਿੰਨਿਆਨਵੇਂ ਵਿੱਚ ਵਾਜਪਾਈ ਜੀ ਵੀ ਆਏ ਸੀਗੇ ਇੱਥੇ, ਯਾਦ ਹੈ ਲਾਹੌਰ। ਉਸ ਵਕਤ ਉਸ ਵਕਤ ਬੜੀ ਉਮੀਦ ਸੀਗੀ ਕਿ ਹੁਣ ਬਿਲਕੁਲ ਬਦਲਾਅ ਆ ਜਾਏਗਾ ਗਰਾਊਂਡ ਸਿਚੁਏਸ਼ਨ। ਉਹਦੇ ਬਾਅਦ ਕੀ ਹੋਇਆ? ਇਸ ਲਈ ਅਸੀਂ we go optimistic but cautious.
Sir, Navjot Singh Sidhu ਜਿਹੜੇ ਉਹਨਾਂ ਨੂੰ ਨਿੱਜੀ ਤੌਰ ਤੇ ਇੰਨਾ ਸਵਾਗਤ ਕੀਤਾ ਗਿਆ, ਤੁਸੀਂ ਸਰਕਾਰ ਵੱਲੋਂ ਗਏ, ਤੁਹਾਡਾ ਸਵਾਗਤ ਨਹੀਂ ਹੋਇਆ ਜਾਂ ਤੁਹਾਨੂੰ ਨਹੀਂ?
ਦੇਖੋ, ਇੰਜ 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 ਹੈ, ਮੈਂ ਇਸ ਚੀਜ਼ ਨਾਲ ਸਹਿਮਤ ਨਹੀਂ ਹਾਂ। We went as representatives of the central government. We were treated very well. The Punjab ministers treated welcome welcomed us in Lahore. And ਬਾਕੀ ਇਹ ਛੋਟੀਆਂ ਚੀਜ਼ਾਂ, ਸਿੱਧੂ ਸਾਹਿਬ, you know he he wants to be the uh, harbinger of peace, et cetera. ਮੈਂ ਮੈਂ ਉਸੇ ਬੇਨਤੀ ਨਹੀਂ ਦਿਆਂਗਾ। ਮੈਂ ਤੁਹਾਨੂੰ ਇਸ ਲਈ ਦੱਸਿਆ ਕਿ ਜਿਹੜੀ ਪ੍ਰੋਸੈਸ ਹੈ ਕਦੋਂ ਦੀ ਆ ਰਹੀ ਹੈ, ਸੱਤਰ ਸਾਲ ਪੁਰਾਣੀ ਮੰਗ ਹੈਗੇ, ਨਿੰਨਿਆਨਵੇਂ ਦੇ ਬਾਅਦ ਇਸੇ ਕਰ ਰਹੇ ਹਾਂ। It takes two governments. ਉਹ ਪ੍ਰਾਈਮ ਮਿਨਿਸਟਰ ਨੇ ਵੀ ਕਿਹਾ, it takes two to tango, so let us leave it at that.
ਇਹ ਸਨ ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਜੋ ਅੱਜ ਪਾਕਿਸਤਾਨ ਤੋਂ ਹੋ ਕੇ ਆਏ ਨੇ। ਇਹਨਾਂ ਦਾ ਸਪਸ਼ਟ ਕਹਿਣਾ ਹੈ ਨਵਜੋਤ ਸਿੰਘ ਸਿੱਧੂ ਦੇ ਬਾਰੇ, ਇਹਨਾਂ ਨੇ ਆਪਣਾ ਉਹੀਓ ਰਵੱਈਆ ਰੱਖਿਆ ਹੈ ਕਿ ਹਰਦੀਪ ਸਿੰਘ ਪੁਰੀ ਨਵਜੋਤ ਸਿੰਘ ਸਿੱਧੂ ਬਾਰੇ ਕੋਈ ਜ਼ਿਆਦਾ ਬੋਲਦੇ ਨਹੀਂ, ਪਰ ਇਹਨਾਂ ਨੂੰ ਇਸ ਗੱਲ ਦੇ ਉੱਪਰ ਇਹਨਾਂ ਨੇ ਕੋਈ ਟਿੱਪਣੀ ਨਹੀਂ ਕੀਤੀ ਕਿ ਪਾਕਿਸਤਾਨ ਗਵਰਨਮੈਂਟ ਨੇ ਨਵਜੋਤ ਸਿੰਘ ਸਿੱਧੂ ਦੀ ਨਿੱਜੀ ਫੇਰੀ ਹੋਣ ਦੇ ਬਾਵਜੂਦ ਉਹਨਾਂ ਨੂੰ ਜ਼ਿਆਦਾ ਮਾਨ ਸਨਮਾਨ ਦਿੱਤਾ, ਜਦ ਕਿ ਭਾਰਤ ਦੇ ਕੇਂਦਰੀ ਮੰਤਰੀਆਂ ਨੂੰ ਘੱਟ ਮਾਨ ਸਨਮਾਨ ਮਿਲਿਆ। ਉਹਨਾਂ ਨੇ ਇਹ ਕਿਹਾ ਕਿ ਇੱਕ ਪੁਰਾਣੀ ਗੱਲਬਾਤ ਚੱਲ ਰਹੀ ਸੀ ਜਿਸ ਦਾ ਨਤੀਜਾ ਇਹ ਨਿਕਲਿਆ ਕਿ ਕਰਤਾਰਪੁਰ ਕੋਰੀਡੋਰ ਖੁੱਲ੍ਹ ਗਿਆ। ਕੈਮਰਾ ਪਰਸਨ ਸਿਕੰਦਰ ਦੇ ਨਾਲ ਗਗਨਦੀਪ ਸ਼ਰਮਾ, ABP Sanjha, Wagah ਸਰਹੱਦ।
ਤੁਸੀਂ ਵੇਖ ਰਹੇ ਹੋ A B P Sanjha, ਜੋਸ਼, ਜਜ਼ਬਾ, ਜਨੂੰਨ।